मेरी तरफ से सबको ਜੈ ਮਸੀਹ ਕੀ। ਆਓ ਪਾਸਟਰ ਦਿਓਲ ਜੀ ਦੀ ਇਸ ਵੀਡੀਓ ਨੂੰ ਦੇਖੀਏ, ਜਿਹਦੇ ਵਿੱਚ ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪ੍ਰਾਰਥਨਾ ਕਰਦੇ। ਇਹ ਪ੍ਰਾਰਥਨਾ ਸਾਨੂੰ ਹਰ ਰੋਜ਼ ਸੁਣਨੀ ਚਾਹੀਦੀ ਹੈ ਸਾਡੇ ਪਰਿਵਾਰ ਦੇ ਲਈ, ਬੱਚਿਆਂ ਦੇ ਲਈ, ਕਿਸ ਤਰ੍ਹਾਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਸਾਨੂੰ ਜਾਣਾ ਚਾਹੀਦਾ, ਕਿਸ ਤਰ੍ਹਾਂ ਮਤਲਬ ਕਿ ਕਿਹੜੇ ਸ਼ਬਦਾਂ ਰਾਹੀਂ ਆਪਾਂ ਪਰਮੇਸ਼ਵਰ ਦੇ ਨਜ਼ਦੀਕ ਜਾਂਦੇ ਹਾਂ। ਆਪਾਂ ਕਹਿੰਦੇ ਨੇ ਪ੍ਰਾਰਥਨਾ ਤਾਂ ਸਿਰਫ ਆਪਾਂ ਪੰਜ ਮਿੰਟ ਦੀ ਹੀ ਹੁੰਦੀ ਆ, ਲੇਕਿਨ ਬਹੁਤ ਸਾਰੀ ਪ੍ਰਾਰਥਨਾ ਕੁਛ ਐਸੇ ਸ਼ਬਦ ਹੁੰਦੇ ਜਿਹੜੇ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਤਰੀਕਾ ਹੀ ਨਹੀਂ ਹੁੰਦਾ ਪ੍ਰਾਰਥਨਾ ਕਰਨ ਦਾ, ਕਿਸ ਤਰ੍ਹਾਂ ਪ੍ਰਾਰਥਨਾ ਕਰਨੀ ਆ। ਔਰ ਪਾਸਟਰ ਦਿਓਲ ਜੀ ਦੇ ਜਦੋਂ ਆਪਾਂ ਇਸ ਹਨਾ ਪ੍ਰਾਰਥਨਾ ਨੂੰ ਕਰਦੇ ਸੁਣਾਂਗੇ ਤੇ ਆਪਾਂ ਨੂੰ ਸਮਝ ਆਏਗੀ ਕਿ ਕਿਸ ਤਰ੍ਹਾਂ ਆਪਾਂ ਪ੍ਰਾਰਥਨਾ ਕਰਨੀ ਹੈ। ਇਸ ਪ੍ਰਾਰਥਨਾ ਨੂੰ ਹਰ ਰੋਜ਼ ਸੁਣਿਓ ਔਰ ਜਦੋਂ ਪ੍ਰਾਰਥਨਾ ਸੁਣਾਂਗੇ ਨਾ ਤੇ ਤੁਹਾਨੂੰ ਸ਼ਾਂਤੀ ਬਹੁਤ ਮਿਲੇਗੀ। ਔਰ ਇਸ ਪ੍ਰਾਰਥਨਾ ਨੂੰ ਸਵੇਰ ਸ਼ਾਮ ਨੂੰ ਜ਼ਰੂਰ ਲਾਇਆ ਕਰੋ। ਔਰ ਮੈਂ ਪ੍ਰਾਰਥਨਾ ਇਸ ਪ੍ਰਾਰਥਨਾ ਨੂੰ ਆਪਾਂ ਇਸ ਵੀਡੀਓ ਨੂੰ ਦੇਖੀਏ।
Jesus, thank you, Jesus. Hallelujah, hallelujah, hallelujah. ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਇੱਜ਼ਤ ਤੇ ਮਹਿਮਾ ਦੇ ਯੋਗ ਪਰਮੇਸ਼ਵਰ ਹੋ ਮੇਰੇ ਪ੍ਰਭੂ, ਕੇਵਲ ਤੁਸੀਂ ਹੀ ਯੋਗ ਹੋ ਮੇਰੇ ਪਿਤਾ ਪਰਮੇਸ਼ਵਰ। ਅੱਜ ਅਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੇਰੇ ਪਿਤਾ ਪਰਮੇਸ਼ਵਰ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ ਮੇਰੇ ਪ੍ਰਭੂ, ਸਾਨੂੰ ਆਪਣੀ ਹਜ਼ੂਰੀ ਦੇ ਵਿੱਚ ਸਵੀਕਾਰ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਪਵਿੱਤਰ ਆਤਮਾ ਜੀ ਦੇ ਰਾਹੀਂ ਸਾਡੀ ਅਗਵਾਈ ਕਰੋ ਮੇਰੇ ਪਿਤਾ ਪਰਮੇਸ਼ਵਰ। ਪਾਕ ਰੂਹ ਦੇ ਦੁਆਰਾ ਸਾਨੂੰ ਪ੍ਰਾਰਥਨਾ ਕਰਨੀ ਸਿਖਾ ਲਓ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਜੀ, ਅਸੀਂ ਉੱਦਾਂ ਹੀ ਪ੍ਰਾਰਥਨਾ ਕਰ ਸਕੀਏ ਜਿੱਦਾਂ ਦੀ ਤੁਹਾਨੂੰ ਪਸੰਦ ਆ ਸਕੇ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਸਾਡੇ ਮੂੰਹ ਦੇ ਅਲਫਾਜ਼ ਤੁਹਾਨੂੰ ਪਸੰਦ ਆਉਣ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ, ਸਾਡੇ ਮੂੰਹ ਨੂੰ ਆਪਣੇ ਸਾਮਰਥੀ ਸ਼ਬਦਾਂ ਦੇ ਨਾਲ ਭਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਸਾਨੂੰ ਪਵਿੱਤਰਤਾਈ ਦੇ ਨਾਲ ਭਰ ਦਿਓ ਮੇਰੇ ਪਿਤਾ ਪਰਮੇਸ਼ਵਰ। ਪਿਆਰੇ ਪ੍ਰਭੂ, ਆਪਣੇ ਦਾਸੀ ਦੇ ਗਲੇ ਨੂੰ ਮਸਹ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਮੈਂ ਦੁਆ ਮੰਗਦੀ ਹਾਂ ਕਿ ਹਰੇਕ ਉਹ ਵੈਰੀ ਦੀ ਸ਼ਕਤੀ ਜਿਹੜੀ ਇਸ ਪ੍ਰਾਰਥਨਾ ਦੇ ਅਗੇਂਸਟ ਖੜੀ ਹੁੰਦੀ ਆ, ਹਰੇਕ ਉਹ ਵੈਰੀ ਦੀ ਸ਼ਕਤੀ ਜਿਹੜੀ ਇਸ ਪ੍ਰਾਰਥਨਾ ਦੀ ਚੋਰੀ ਕਰਨਾ ਚਾਹੁੰਦੀ ਹੈ, ਹਰੇਕ ਉਹ ਵੈਰੀ ਦੀ ਸ਼ਕਤੀ ਜਿਹੜੀ ਇਸ ਪ੍ਰਾਰਥਨਾ ਨੂੰ ਡਿਸਟਰਬ ਕਰਨਾ ਚਾਹੁੰਦੀ ਹੈ, ਅੱਜ ਮੈਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੀ ਸਾਮਰਥ ਦੇ ਨਾਲ ਉਹ ਸਾਰੀ ਵੈਰੀ ਦੀ ਸ਼ਕਤੀ ਨੂੰ ਝਿੜਕਦੀ ਹਾਂ ਤੇ ਕਮਾਂਡ ਕਰਦੀ ਹਾਂ, ਹੁਕਮ ਕਰਦੀ, ਇਸੇ ਘੜੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਮੇਰੀਆਂ ਹੱਦਾਂ ਚੋਂ, ਮੇਰੀਆਂ ਜ਼ੂਹਾਂ ਚੋਂ ਬਾਹਰ ਹੋ ਜਾਏ। ਹਰੇਕ ਵੈਰੀ ਦੀ ਸ਼ਕਤੀ ਨੂੰ ਵਾਪਸ ਮੇਰੀਆਂ ਹੱਦਾਂ ਦੇ ਵਿੱਚ ਆਉਣ ਦੇ ਲਈ ਉਹਦੇ ਸਾਰੇ ਰਾਹਾਂ ਨੂੰ ਮੈਂ ਬੰਦ ਕਰਦੀ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਦੁਆਰਾ। ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਦਾ ਸਵਰਗਦੂਤ ਇਸ ਜਗ੍ਹਾ ਤੇ ਆਪਣਾ ਡੇਰਾ ਲਾਉਂਦਾ, ਹਰ ਬੁਰੀ ਬਲਾ ਤੋਂ ਸਾਨੂੰ ਬਚਾ ਕੇ ਰੱਖਦਾ। ਪਿਆਰੇ ਪ੍ਰਭੂ ਜੀ, ਅਸੀਂ ਸ਼ੁਕਰਗੁਜ਼ਾਰ ਹਾਂ, ਤੁਸੀਂ ਸਾਨੂੰ ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਅਧਿਕਾਰ ਦਿੱਤਾ, ਇਖਤਿਆਰ ਦਿੱਤਾ ਤੇ ਤੁਸੀਂ ਕਿਹਾ ਤੁਸੀਂ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢੋਗੇ। ਮੈਂ ਯਕੀਨ ਕਰਦੀ ਹਾਂ ਮੇਰੇ ਪ੍ਰਭੂ ਜੀ, ਜਦੋਂ ਅੱਜ ਅਸੀਂ ਪਵਿੱਤਰ ਆਤਮਾ ਜੀ ਦੀ ਅਗਵਾਈ ਦੇ ਨਾਲ ਪ੍ਰਾਰਥਨਾ ਕਰਨੀ ਆ, ਸੱਚਮੁੱਚ ਹਰੇਕ ਤਰ੍ਹਾਂ ਦੀ ਭ੍ਰਿਸ਼ਟ ਸ਼ਕਤੀ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਕਰਦੀ, ਉਹਨੇ ਹਮੇਸ਼ਾ ਲਈ ਸਾਨੂੰ ਛੱਡ ਕੇ ਚਲਿਆ ਜਾਣਾ ਤੇ ਪ੍ਰਭੂ ਜੀ ਅਸੀਂ ਤੁਹਾਡੇ ਹੋਰ ਵੀ ਨੇੜੇ ਆ ਜਾਣਾ। ਮੇਰੇ ਪਿਆਰੇ ਪ੍ਰਭੂ, ਮਨੁੱਖ ਆਪਣੀ ਤਾਕਤ ਦੇ ਨਾਲ ਤੁਹਾਡੀ ਹਜ਼ੂਰੀ 'ਚ ਬੈਠ ਨਹੀਂ ਸਕਦਾ, ਨਾ ਆਪਣੀ ਸਮਝ ਦੇ ਨਾਲ ਮੇਰੇ ਪ੍ਰਭੂ। ਜਿਨ੍ਹਾਂ ਨੂੰ ਤੁਸੀਂ ਆਪਣੀ ਹਜ਼ੂਰੀ ਦੇ ਵਿੱਚ ਬਿਠਾ ਲਓ ਮੇਰੇ ਪ੍ਰਭੂ ਜੀ, ਸਿਰਫ ਉਹੀ ਤੁਹਾਡੀ ਹਜ਼ੂਰੀ 'ਚ ਬੈਠ ਸਕਦੇ ਆ। ਔਰ ਸੱਚਮੁੱਚ ਮੇਰੇ ਪ੍ਰਭੂ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇਹ ਸਮਾਂ ਸਾਨੂੰ ਦਿੱਤਾ ਕਿ ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਆਏ ਹਾਂ। ਮੇਰੇ ਪ੍ਰਭੂ, ਸਾਨੂੰ ਆਪਣੀ ਹਜ਼ੂਰੀ ਦੇ ਵਿੱਚ ਪ੍ਰਵਾਨ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ, ਸਾਨੂੰ ਆਪਣੀ ਹਜ਼ੂਰੀ ਦੇ ਵਿੱਚ ਸਵੀਕਾਰ ਕਰੋ ਮੇਰੇ ਪਿਆਰੇ ਪ੍ਰਭੂ। ਸੈਨਾਵਾਂ ਦੇ ਯਹੋਵਾ ਪਰਮੇਸ਼ਵਰ, ਅਸੀਂ ਤੁਹਾਡੀ ਜੈ ਜੈਕਾਰ ਕਰਦੇ ਹਾਂ ਮੇਰੇ ਪ੍ਰਭੂ ਜੀ, ਹਮਦੋ ਸਨਾ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ, ਮਹਿਮਾ ਤੇ ਵਡਿਆਈ ਕਰਦੇ ਹਾਂ ਮੇਰੇ ਪ੍ਰਭੂ ਜੀ। ਸਾਰਾ ਇੱਜ਼ਤ, ਮਹਿਮਾ, ਜਲਾਲ ਮੇਰੇ ਪਿਤਾ ਪਰਮੇਸ਼ਵਰ ਜੀ ਨੂੰ ਮਿਲੇ, ਪ੍ਰਭੂ ਯਿਸੂ ਮਸੀਹ ਜੀ ਨੂੰ ਮਿਲੇ, ਪਵਿੱਤਰ ਆਤਮਾ ਨੂੰ ਮਿਲੇ। ਪਿਤਾ ਪਰਮੇਸ਼ਵਰ ਜੀ, ਤੁਸੀਂ ਇੱਜ਼ਤ ਤੇ ਮਹਿਮਾ ਦੇ ਯੋਗ ਹੋ ਔਰ ਕੇਵਲ ਤੁਸੀਂ ਹੀ ਯੋਗ ਹੋ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਸਾਨੂੰ ਦੁਨੀਆ ਦੀ ਭੀੜ ਤੋਂ ਵੱਖਰਿਆਂ ਕੀਤਾ।
ਪ੍ਰਭੂ ਜੀ, ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਸੰਸਾਰ ਵਿੱਚ ਤੇ ਰੱਖਿਆ, ਪਰ ਸੰਸਾਰ ਦਾ ਰੰਗ ਸਾਡੇ ਉੱਤੇ ਚੜ੍ਹਨ ਨਹੀਂ ਦਿੱਤਾ। ਤੁਸੀਂ ਸਾਨੂੰ ਸੰਸਾਰ ਜਿਹੇ ਬਣਨ ਨਹੀਂ ਦਿੱਤਾ। ਮੇਰੇ ਪਿਆਰੇ ਪ੍ਰਭੂ, ਤੁਸੀਂ ਸਾਡੀਆਂ ਸੋਚਾਂ ਨੂੰ ਵੀ ਸੰਸਾਰਕ ਨਹੀਂ ਹੋਣ ਦਿੱਤਾ, ਸਾਡੇ ਖਿਆਲਾਂ ਨੂੰ ਵੀ ਸੰਸਾਰਕ ਨਹੀਂ ਹੋਣ ਦਿੱਤਾ। ਸਗੋਂ ਮੇਰੇ ਪ੍ਰਭੂ, ਤੁਸੀਂ ਆਪਣੀ ਧਾਰਮਿਕਤਾ ਦੇ ਨਾਲ ਸਾਨੂੰ ਢੱਕ ਲਿਆ ਤੇ ਸਾਨੂੰ ਧਰਮੀ ਬਣਾ ਲਿਆ। ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਲਹੂ ਦੇ ਵਸੀਲੇ ਦੇ ਨਾਲ ਮੇਰੇ ਪ੍ਰਭੂ ਸਾਡੇ ਗੁਨਾਹ ਧੋ ਕੇ ਸਾਫ਼ ਕਰ ਦਿੱਤੇ। ਮੇਰੇ ਪ੍ਰਭੂ, ਸਾਡੇ ਕਿਰਮਚੀ ਜਿਹੇ ਪਾਪ ਸਾਤੋਂ ਲਾਹ ਦਿੱਤੇ ਤੇ ਬਰਫ਼ ਜਿਹੇ ਚਿੱਟੇ ਸਾਡੇ ਆਤਮਿਕ ਵਸਤਰ ਕਰ ਦਿੱਤੇ। ਮੇਰੇ ਪ੍ਰਭੂ, ਅਸੀਂ ਦਿਲ ਦੀ ਗਹਿਰਾਈ ਤੋਂ ਸ਼ੁਕਰਗੁਜ਼ਾਰ ਹਾਂ ਮੇਰੇ ਪਿਆਰੇ ਪ੍ਰਭੂ ਜੀ। ਪ੍ਰਭੂ ਜੀ, ਜਿੰਨਾ ਪ੍ਰੇਮ ਤੁਸੀਂ ਸਾਨੂੰ ਕੀਤਾ ਇਸ ਸੰਸਾਰ ਤੇ ਕੋਈ ਕਰ ਨਹੀਂ ਸਕਦਾ ਮੇਰੇ ਪ੍ਰਭੂ। ਸਾਡੇ ਮਾਤਾ ਤੇ ਪਿਤਾ ਨਾਲੋਂ ਵੀ ਵੱਧ ਪ੍ਰੇਮ ਤੁਸੀਂ ਸਾਡੇ ਨਾਲ ਕਰਦੇ ਹੋ ਮੇਰੇ ਪ੍ਰਭੂ। ਸਾਡੇ ਦੋਸਤਾਂ ਤੇ ਮਿੱਤਰਾਂ ਦੇ ਨਾਲੋਂ ਵੱਧ ਤੁਸੀਂ ਸਾਨੂੰ ਜਾਣਦੇ ਆ ਮੇਰੇ ਪਿਆਰੇ ਪ੍ਰਭੂ। ਮੇਰੇ ਪ੍ਰਭੂ, ਸਾਡੇ ਭੈਣਾਂ ਭਰਾਵਾਂ ਨਾਲੋਂ ਵੀ ਵੱਧ ਤੁਸੀਂ ਸਾਡੇ ਸਾਥ ਹੁੰਦੇ ਆ ਮੇਰੇ ਪ੍ਰਭੂ ਜੀ। ਉਹ ਮੇਰੇ ਪ੍ਰਭੂ, ਸਾਡੇ ਅਧਿਆਪਕਾਂ ਦੇ ਨਾਲੋਂ ਵੀ ਗਹਿਰੀ ਸਿੱਖਿਆ ਤੁਸੀਂ ਦਿੰਦੇ ਆ ਮੇਰੇ ਪਿਤਾ ਪਰਮੇਸ਼ਵਰ। ਅਸੀਂ ਸ਼ੁਕਰਗੁਜ਼ਾਰ ਆ ਮੇਰੇ ਪਿਆਰੇ ਪ੍ਰਭੂ। ਪ੍ਰਭੂ ਜੀ, ਜੋ ਕੁਝ ਤੁਹਾਡੇ ਕੋਲ ਆ ਮੇਰੇ ਪ੍ਰਭੂ, ਇਸ ਸੰਸਾਰ ਚੋਂ ਉਹ ਲੱਭ ਨਹੀਂ ਸਕਦਾ। ਨਾ ਇਸ ਸੰਸਾਰ ਦਾ ਧਨ ਦੌਲਤ ਉਹਨਾਂ ਆਸ਼ੀਸ਼ਾਂ ਤੇ ਬਰਕਤਾਂ ਨੂੰ ਖਰੀਦ ਸਕਦਾ ਜਿਹੜੀਆਂ ਮੇਰੇ ਪਿਤਾ ਪਰਮੇਸ਼ਵਰ ਦੇ ਖਜ਼ਾਨਿਆਂ ਦੇ ਵਿੱਚ ਆ। ਔਰ ਪ੍ਰਭੂ, ਤੁਹਾਡਾ ਵਚਨ ਦੱਸਦਾ ਕਿ ਤੁਸੀਂ ਆਪਣੀ ਕਿਰਪਾ ਉਹਨਾਂ ਦੇ ਉੱਤੇ ਕਰਦੇ ਜਿਨ੍ਹਾਂ ਦੇ ਉੱਤੇ ਤੁਸੀਂ ਰੀਝਵਾਨ ਹੋ ਜਾਂਦੇ ਆ। ਪਿਤਾ ਪਰਮੇਸ਼ਵਰ ਜੀ, ਅਸੀਂ ਪ੍ਰਾਰਥਨਾ ਕਰਦੇ ਹਾਂ, ਸਾਡੇ ਉੱਤੇ ਰੀਝਵਾਨ ਹੋ ਜਾਓ ਮੇਰੇ ਪਿਆਰੇ ਪ੍ਰਭੂ। ਪ੍ਰਭੂ, ਅਸੀਂ ਤੁਹਾਨੂੰ ਪਸੰਦ ਆਉਣ ਵਾਲੇ ਬਣ ਜਾਈਏ ਮੇਰੇ ਪ੍ਰਭੂ ਜੀ। ਸਾਡੇ ਅੰਦਰੋਂ ਹਰ ਪ੍ਰਕਾਰ ਦੀਆਂ ਕਮੀਆਂ ਕਮਜ਼ੋਰੀਆਂ ਨੂੰ ਦੂਰ ਕਰ ਦਿਓ ਮੇਰੇ ਪ੍ਰਭੂ ਜੀ। ਹਰ ਪ੍ਰਕਾਰ ਦੇ ਗਲਤ ਖਿਆਲਾਂ ਨੂੰ ਸਾਡੇ ਅੰਦਰੋਂ ਦੂਰ ਕਰ ਦਿਓ ਮੇਰੇ ਪ੍ਰਭੂ। ਸਾਡੀਆਂ ਸੋਚਾਂ ਪਵਿੱਤਰ ਹੋ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਸਾਡੀ ਨਿਗਾਹ ਪਵਿੱਤਰ ਹੋ ਜਾਏ ਮੇਰੇ ਪ੍ਰਭੂ। ਸਾਡੇ ਮਨ ਦੇ ਵਿਚਾਰ ਪਵਿੱਤਰ ਹੋ ਜਾਣ ਮੇਰੇ ਪ੍ਰਭੂ।
ਸਾਡੇ ਕੰਨ ਪਵਿੱਤਰਤਾਈ ਨੂੰ ਸੁਣਨ ਮੇਰੇ ਪਿਤਾ ਪਰਮੇਸ਼ਵਰ, ਸਾਡੀ ਜੀਭ ਪਵਿੱਤਰਤਾਈ ਨੂੰ ਬਿਆਨ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ, ਔਰ ਤੁਹਾਡੀ ਪਵਿੱਤਰਤਾਈ ਸਾਡੇ ਉੱਤੇ ਰਾਜ ਕਰੇ। ਪ੍ਰਭੂ ਜੀ, ਤੁਹਾਡੇ ਵਚਨ ਦੇ ਵਿੱਚ ਲਿਖਿਆ, ਮੈਂ ਪਵਿੱਤਰ ਹਾਂ, ਤੁਸੀਂ ਪਵਿੱਤਰ ਬਣੋ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਆਪਣੇ ਬਲ ਨਾਲ ਪਵਿੱਤਰ ਨਹੀਂ ਬਣ ਸਕਦੇ ਮੇਰੇ ਪ੍ਰਭੂ, ਨਾ ਸਾਡੀ ਬੁੱਧ ਦੇ ਨਾਲ ਮੇਰੇ ਪਿਤਾ ਪਰਮੇਸ਼ਵਰ। ਅਸੀਂ ਕੌਣ ਆ ਕਿ ਅਸੀਂ ਆਪੇ ਪਵਿੱਤਰ ਹੋ ਜਾਈਏ? ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੀ ਮਮਤਾ ਸਾਨੂੰ ਪਵਿੱਤਰ ਕਰਦੀ ਹੈ ਮੇਰੇ ਪ੍ਰਭੂ, ਤੁਹਾਡਾ ਪ੍ਰੇਮ ਸਾਨੂੰ ਪਵਿੱਤਰ ਕਰਦਾ ਮੇਰੇ ਪ੍ਰਭੂ, ਤੁਹਾਡੇ ਪੁੱਤਰ ਪ੍ਰਭੂ ਯਿਸੂ ਜੀ ਦਾ ਲਹੂ ਸਾਨੂੰ ਪਵਿੱਤਰ ਕਰਦਾ ਮੇਰੇ ਪ੍ਰਭੂ। ਮੇਰੇ ਪ੍ਰਭੂ ਜੀ, ਨਰਮਾਈ ਦੇ ਨਾਲ ਸਾਡਾ ਸੁਧਾਰ ਕਰੋ ਮੇਰੇ ਪ੍ਰਭੂ, ਔਰ ਸਾਨੂੰ ਉੱਦਾਂ ਦੇ ਬਣਾ ਲਵੋ ਕਿ ਜਿੱਦਾਂ ਦੇ ਤੁਹਾਨੂੰ ਚੰਗੇ ਲੱਗੀਏ ਮੇਰੇ ਪ੍ਰਭੂ ਜੀ, ਜਿੱਦਾਂ ਦੇ ਤੁਹਾਨੂੰ ਪਸੰਦ ਆ ਸਕੀਏ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਸਾਨੂੰ ਤੁਹਾਡੇ ਅਨੁਗ੍ਰਹਿ ਦੀ ਜ਼ਰੂਰਤ ਹੈ ਮੇਰੇ ਪ੍ਰਭੂ, ਸਾਨੂੰ ਤੁਹਾਡੀ ਕਿਰਪਾ ਦੀ ਜ਼ਰੂਰਤ ਹੈ ਮੇਰੇ ਪਿਤਾ ਪਰਮੇਸ਼ਵਰ ਜੀ। ਆਪਣਾ ਫਜ਼ਲ ਤੇ ਰਹਿਮਤ ਸਾਡੇ ਉੱਤੇ ਕਰੋ ਮੇਰੇ ਪਿਤਾ ਪਰਮੇਸ਼ਵਰ, ਆਪਣੀ ਦਇਆ ਦੀ ਰੇਲ ਪੇਲ ਸਾਡੇ ਉੱਤੇ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਅਸੀਂ ਅੱਗੇ ਹੀ ਵਧਦੇ ਜਾਈਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਮੇਰੇ ਪ੍ਰਭੂ। ਅਸੀਂ ਪਵਿੱਤਰ ਆਤਮਾ ਦੀ ਅਗਵਾਈ ਦੇ ਵਿੱਚ ਵਧਦੇ ਜਾਈਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੇਰੇ ਪ੍ਰਭੂ। ਪ੍ਰਭੂ, ਸਾਡੀ ਬਾਂਹ ਫੜ ਲਵੋ ਮੇਰੇ ਪਿਤਾ ਪਰਮੇਸ਼ਵਰ ਜੀ। ਜਿੱਦਾਂ ਯਸਾਯਾਹ ਦੀ ਕਿਤਾਬ ਦੇ ਵਿੱਚ ਲਿਖਿਆ, ਮੈਂ ਤੈਨੂੰ ਆਪਣੇ ਸੱਜੇ ਫਤਿਹਮੰਦ ਹੱਥ ਨਾਲ ਸੰਭਾਲਾਂਗਾ। ਮੇਰੇ ਪਿਆਰੇ ਪ੍ਰਭੂ ਜੀ, ਆਓ ਮੇਰੀ ਬਾਂਹ ਫੜ ਲਵੋ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ, ਮੈਂ ਇਸ ਸੰਸਾਰ ਦੇ ਵਿੱਚ ਗੁਆਚ ਨਾ ਜਾਵਾਂ, ਇਸ ਸੰਸਾਰ ਦੇ ਵਿੱਚ ਡੁੱਬ ਨਾ ਜਾਵਾਂ। ਸੰਸਾਰਕ ਸੋਚਾਂ ਤੇ ਸੰਸਾਰਕ ਲਾਲਚ ਮੈਨੂੰ ਨਾਸ਼ ਨਾ ਕਰ ਦੇਣ ਮੇਰੇ ਪਿਤਾ ਪਰਮੇਸ਼ਵਰ। ਮੇਰੇ ਪਿਆਰੇ ਪ੍ਰਭੂ, ਮੇਰੀ ਬਾਂਹ ਫੜ ਕੇ ਪਿਤਾ ਪਰਮੇਸ਼ਵਰ ਮੈਨੂੰ ਇਸ ਭੀੜ ਦੇ ਵਿੱਚੋਂ, ਦਲਦਲ ਦੇ ਵਿੱਚੋਂ ਤੇ ਖੁੱਬਨ ਦੇ ਵਿੱਚੋਂ, ਸਗੋਂ ਕਬਰ ਦੇ ਟੋਏ ਦੇ ਵਿੱਚੋਂ ਬਾਹਰ ਕੱਢ ਲਵੋ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਜਿਹਦੇ ਸਹਾਇਕ ਤੁਸੀਂ ਬਣ ਜਾਂਦੇ ਆ ਮੇਰੇ ਪ੍ਰਭੂ ਜੀ, ਵੈਰੀ ਉਹਦਾ ਕੁਛ ਵਿਗਾੜ ਨਹੀਂ ਸਕਦਾ। ਤੇ ਮੈਂ ਯਕੀਨ ਕਰਦੀ ਹਾਂ ਕਿ ਪਵਿੱਤਰ ਆਤਮਾ ਜੀ ਦੇ ਰੂਪ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਤੁਸੀਂ ਆਪ ਮੇਰੇ ਸਹਾਇਕ ਆ।
ਕਿਉਂਕਿ ਵਚਨ ਦੇ ਵਿੱਚ ਲਿਖਿਆ, ਮੈਂ ਆਪਣਾ ਆਤਮਾ ਤੁਹਾਡੇ ਲਈ ਘੱਲਦਾ ਹਾਂ, ਮੈਂ ਆਪਣਾ ਆਤਮਾ ਤੁਹਾਡੇ ਉੱਤੇ ਵਹਾ ਦਿਆਂਗਾ। ਉਹ ਆਤਮਾ ਜਿਸ ਆਤਮਾ ਦੇ ਵਸੀਲੇ ਦੇ ਨਾਲ ਪ੍ਰਭੂ ਯਿਸੂ ਮਸੀਹ ਜੀ ਨੇ ਮੌਤ ਉੱਤੇ ਫਤਿਹ ਪਾ ਲਈ ਔਰ ਤੀਜੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਪ੍ਰਭੂ, ਤੁਸੀਂ ਆਪਣੇ ਆਤਮਾ ਨੂੰ ਮੇਰੇ ਉੱਤੇ ਭੇਜਿਆ ਮੇਰੇ ਪ੍ਰਭੂ, ਮੇਰੇ ਲਈ ਘੱਲਿਆ ਮੇਰੇ ਪਿਤਾ ਪਰਮੇਸ਼ਵਰ। ਮੈਂ ਸ਼ੁਕਰਗੁਜ਼ਾਰ ਹਾਂ ਕਿ ਹੁਣ ਤੋਂ ਲਾ ਕੇ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਦਾ ਪਵਿੱਤਰ ਆਤਮਾ ਮੇਰੇ ਅੰਗ ਸੰਗ ਰਹਿੰਦਾ ਆ, ਸਭਨਾਂ ਗੱਲਾਂ ਦੇ ਵਿਖੇ ਮੇਰੀ ਅਗਵਾਈ ਕਰਦਾ ਆ ਔਰ ਮੈਨੂੰ ਹਰ ਉਹ ਗੱਲ ਚੇਤੇ ਕਰਾਉਂਦਾ ਆ ਜੋ ਪ੍ਰਭੂ ਯਿਸੂ ਮਸੀਹ ਜੀ ਨੇ ਸਾਡੇ ਨਾਲ ਕੀਤੀਆਂ, ਸਾਡੇ ਲਈ ਕੀਤੀਆਂ। ਹਰ ਉਹ ਗੱਲ ਉਹ ਮੈਨੂੰ ਚੇਤੇ ਕਰਾਉਂਦਾ ਆ ਜੋ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਕਰਨਾ ਮੈਨੂੰ ਬਹੁਤ ਜ਼ਰੂਰੀ ਆ। ਹਰ ਉਸ ਕੰਮ ਤੋਂ ਮੈਨੂੰ ਉਹ ਰੋਕਦਾ ਆ ਜੋ ਮੈਨੂੰ ਪਰਮੇਸ਼ਵਰ ਦੀ ਹਜ਼ੂਰੀ ਤੋਂ ਦੂਰ ਕਰਦੇ ਆ। ਪਵਿੱਤਰ ਆਤਮਾ ਜੀ ਸਭਨਾਂ ਗੱਲਾਂ ਦੇ ਵਿਖੇ ਮੇਰੀ ਅਗਵਾਈ ਕਰਦੇ ਆ। ਪ੍ਰਭੂ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਆਪਣਾ ਆਤਮਾ ਮੇਰੇ ਲਈ ਭੇਜਿਆ ਮੇਰੇ ਪ੍ਰਭੂ। ਹੁਣ ਪਵਿੱਤਰ ਆਤਮਾ ਦਾ ਸਾਮਰਥ ਮੇਰੇ ਅੰਦਰ ਵੱਧਦਾ ਆ, ਕਿਉਂਕਿ ਉਹ ਪਰਮੇਸ਼ਵਰ ਦਾ ਆਤਮਾ ਆ। ਮੇਰੇ ਉਸ ਪਰਮੇਸ਼ਵਰ ਦਾ ਆਤਮਾ ਜਿਸ ਨੇ ਕਿਹਾ, ਮੈਂ ਹਾਂ ਜੋ ਮੈਂ ਹਾਂ। ਉਸ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦਾ ਸ਼ਕਤੀਸ਼ਾਲੀ ਆਤਮਾ, ਜਿਸ ਪਰਮੇਸ਼ਵਰ ਨੇ ਆਪਣੇ ਸ਼ਬਦ ਦੇ ਨਾਲ ਪੂਰੀ ਕਾਇਨਾਤ ਦੀ ਰਚਨਾ ਕੀਤੀ, ਹੁਣ ਮੇਰੇ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦਾ ਆਤਮਾ ਮੇਰੇ ਅੰਦਰ ਵਸਦਾ, ਮੇਰੇ ਨਾਲ ਨਾਲ ਰਹਿੰਦਾ ਤੇ ਸੱਚਮੁੱਚ ਮੈਨੂੰ ਸਾਮਰਥ ਦੇ ਨਾਲ ਤੇ ਮਸਹ ਦੇ ਨਾਲ ਭਰਦਾ ਆ। ਹੁਣ ਵੈਰੀ ਦਾ ਮੇਰੇ ਉੱਤੇ ਕੋਈ ਅਖਤਿਆਰ ਨਹੀਂ ਆ, ਨਾ ਵੈਰੀ ਦੇ ਕਿਸੇ ਹਥਿਆਰ ਦਾ ਤੇ ਨਾ ਵੈਰੀ ਦੀਆਂ ਸੋਚਾਂ ਦਾ ਮੇਰੇ ਉੱਤੇ ਕੋਈ ਅਸਰ ਨਹੀਂ ਹੁੰਦਾ। ਮੈਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਸ਼ਕਤੀ ਨੂੰ ਪਾਇਆ ਆ, ਮੈਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਬਲ ਨੂੰ ਪਾਇਆ ਆ। ਪਰਮੇਸ਼ਵਰ ਦਾ ਬਲ ਤੇ ਪਰਮੇਸ਼ਵਰ ਦਾ ਸਾਮਰਥ ਪਵਿੱਤਰ ਆਤਮਾ ਦੇ ਰਾਹੀਂ ਦਿਨੋਂ ਦਿਨ ਮੇਰੇ ਅੰਦਰ ਵਧਦਾ ਜਾਂਦਾ ਆ। ਹਰੇਕ ਵੈਰੀ ਦੇ ਵੱਲੋਂ ਡਿਸਅਪੁਆਇੰਟ ਕਰਨ ਵਾਲਾ ਹਥਿਆਰ ਜਿਹੜਾ ਮੇਰੀ ਖਿਲਾਫਤ ਦੇ ਵਿੱਚ ਚੁੱਕਿਆ ਜਾਂਦਾ ਆ, ਨਿਰਾਸ਼ ਕਰਨ ਵਾਲਾ ਹਥਿਆਰ ਜਿਹੜਾ ਮੇਰੇ ਵਿਰੋਧ ਵਿੱਚ ਚੁੱਕਿਆ ਜਾਂਦਾ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਚੋਂ ਨਿਕੰਮਾ ਹੋ ਜਾਂਦਾ ਆ। ਕਿਉਂਕਿ ਵਚਨ ਦੇ ਵਿੱਚ ਲਿਖਿਆ, ਹਰ ਉਹ ਹਥਿਆਰ ਜਿਹੜਾ ਤੇਰੇ ਵਿਰੁੱਧ ਬਣਾਇਆ ਜਾਵੇ ਉਹ ਨਿਕੰਮਾ ਹੋਊਗਾ।
ਮੈਂ ਯਕੀਨ ਕਰਦੀ ਹਾਂ ਹੁਣ ਤੋਂ ਲਾ ਕੇ ਹਰੇਕ ਉਹ ਹਥਿਆਰ, ਜਿਸ ਹਥਿਆਰ ਨੂੰ ਵੈਰੀ ਮੇਰੇ ਵਿਰੋਧ ਵਿੱਚ ਇਸਤੇਮਾਲ ਕਰਨਾ ਚਾਹੁੰਦਾ ਆ, ਉਹ ਕੋਈ ਇਨਸਾਨ ਹੋਵੇ ਜਾਂ ਕੋਈ ਵੈਰੀ ਦੀ ਸ਼ਕਤੀ ਹੋਵੇ, ਕੋਈ ਸੋਚ ਵਿਚਾਰ, ਲਾਲਚ ਜਾਂ ਹੰਕਾਰ, ਜਿਸ ਵੀ ਚੀਜ਼ ਨੂੰ ਉਹ ਮੇਰੀ ਖਿਲਾਫਤ ਵਿੱਚ ਹੰਕਾਰ ਬਣਾ ਕੇ, ਹਥਿਆਰ ਬਣਾ ਕੇ, ਕ੍ਰੋਧ ਬਣਾ ਕੇ, ਧੋਖਾ ਬਣਾ ਕੇ ਕਿਸੇ ਵੀ ਤਰੀਕੇ ਦੇ ਨਾਲ ਇਸਤੇਮਾਲ ਕਰਨਾ ਚਾਹੁੰਦਾ, ਅੱਜ ਉਹਦੇ ਸਾਰੇ ਹੀ ਹਥਿਆਰਾਂ ਨੂੰ ਅਸੀਂ ਨਿਕੰਮਿਆਂ ਠਹਿਰਾਉਂਦੇ ਹਾਂ, ਕਿਉਂਕਿ ਪਰਮੇਸ਼ਵਰ ਦੇ ਵਚਨ ਦੇ ਦੁਆਰਾ ਉਹ ਮੇਰੇ ਲਈ ਨਿਕੰਮੇ ਹੋ ਚੁੱਕੇ ਆ। ਮੇਰੇ ਹੱਥਾਂ ਵਿੱਚ ਪਰਮੇਸ਼ਵਰ ਨੇ ਰੂਹ ਦੀ ਤਲਵਾਰ ਬਖਸ਼ੀ ਆ, ਜੋ ਪਰਮੇਸ਼ਵਰ ਦਾ ਪਾਕ ਕਲਾਮ ਆ, ਜੋ ਪਰਮੇਸ਼ਵਰ ਜੀ ਦਾ ਪਵਿੱਤਰ ਵਚਨ ਆ। ਤੇ ਪਵਿੱਤਰ ਆਤਮਾ ਜੀ ਮੈਨੂੰ ਉਸ ਤਲਵਾਰ ਨੂੰ ਚਲਾਉਣਾ ਏਦਾਂ ਸਿਖਾਉਂਦੇ ਆ ਕਿ ਜਦੋਂ ਮੈਂ ਉਸ ਤਲਵਾਰ ਨੂੰ ਹਵਾ ਵਿੱਚ ਲਹਿਰਾਉਂਦੀ ਆ, ਜਦੋਂ ਉਸ ਤਲਵਾਰ ਦਾ ਮੈਂ ਇਸਤੇਮਾਲ ਕਰਦੀ ਆ, ਤੇ ਵੱਡੇ ਵੱਡੇ ਤਲਵਾਰਬਾਜ਼ ਵੀ ਉਹ ਏਦਾਂ ਇਸਤੇਮਾਲ ਨਹੀਂ ਕਰ ਸਕਦੇ ਜਿੱਦਾਂ ਪਵਿੱਤਰ ਆਤਮਾ ਮੈਨੂੰ ਸਿਖਾਉਂਦਾ ਆ। ਔਰ ਉਹ ਤਲਵਾਰ ਵੈਰੀ ਦੇ ਸਾਰੇ ਹੀ ਬੰਧਨ ਜਿਹੜੇ ਉਹਨੇ ਪਰਮੇਸ਼ਵਰ ਦੇ ਲੋਕਾਂ ਦੇ ਦੁਆਲੇ ਲਾਏ ਆ, ਜਿਹੜੇ ਸਾਡੇ ਦੁਆਲੇ ਲਾਉਂਦਾ ਜਾਂ ਸਾਡੇ ਬੱਚਿਆਂ ਦੇ ਦੁਆਲੇ ਲਾਉਣ ਦੀ ਕੋਸ਼ਿਸ਼ ਕਰਦਾ, ਉਸ ਤਲਵਾਰ ਨੂੰ ਜਦੋਂ ਮੈਂ ਇਸਤੇਮਾਲ ਕਰਦੀ ਹਾਂ ਤੇ ਉਹ ਵਚਨ ਦੀ ਤਲਵਾਰ ਉਹਨਾਂ ਸਾਰੇ ਬੰਧਨਾਂ ਨੂੰ ਚੂਰ ਚੂਰ, ਲੀਰ ਲੀਰ ਤੇ ਟੋਟੇ ਟੋਟੇ ਕਰ ਦਿੰਦੀ ਆ। ਪ੍ਰਭੂ, ਤੁਸੀਂ ਮੈਨੂੰ ਰੂਹ ਦੇ ਹਥਿਆਰ ਦਿੱਤੇ ਆ, ਮੈਂ ਸ਼ੁਕਰਗੁਜ਼ਾਰ ਆ ਮੇਰੇ ਪ੍ਰਭੂ। ਤੁਸੀਂ ਮੈਨੂੰ ਆਪਣਾ ਯੋਧਾ ਤੇ ਸੂਰਬੀਰ ਘੋਸ਼ਿਤ ਕੀਤਾ ਆ ਮੇਰੇ ਪ੍ਰਭੂ, ਮੈਂ ਸ਼ੁਕਰਗੁਜ਼ਾਰ ਹਾਂ। ਹੁਣ ਮੈਂ ਆਤਮਿਕ ਸ਼ਸਤਰਾਂ ਵਸਤਰਾਂ ਨੂੰ ਧਾਰਦੀ ਹਾਂ, ਮੁਕਤੀ ਦੇ ਟੋਪ ਨੂੰ ਪਹਿਨ ਲੈਨੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਧਰਮ ਦੀ ਸੰਜੋ ਨੂੰ ਪਾਉਣੀ ਆ, ਸੱਚਾਈ ਦੇ ਕਮਰ ਕੱਸੇ ਦੇ ਨਾਲ ਆਪਣੇ ਲੱਕ ਨੂੰ ਕੱਸਦੀ ਹਾਂ, ਨਿਹਚਾ ਦੀ ਢਾਲ ਆਪਣੇ ਹੱਥਾਂ ਵਿੱਚ ਲੈਨੀ ਆ, ਤੇ ਰੂਹ ਦੀ ਤਲਵਾਰ ਜੋ ਪਰਮੇਸ਼ਵਰ ਦਾ ਵਚਨ ਆ ਉਹ ਮੇਰੇ ਹੱਥ ਵਿੱਚ ਆ। ਮੇਲ ਮਿਲਾਪ ਤੇ ਖੁਸ਼ਖਬਰੀ ਦੀ ਜੁੱਤੀ ਮੇਰੇ ਪੈਰਾਂ ਦੇ ਵਿੱਚ ਆ। ਅਰੇ ਸ਼ਸਤਰ ਵਸਤਰ ਮੈਨੂੰ ਪਰਮੇਸ਼ਵਰ ਨੇ ਪਹਿਨਾਏ ਆ। ਹੁਣ ਵੈਰੀ ਦੀ ਕੋਈ ਤਾਕਤ ਮੇਰੇ ਸਾਹਮਣੇ ਅੜ ਨਹੀਂ ਸਕਦੀ, ਮੇਰੇ ਸਾਹਮਣੇ ਖੜ ਵੀ ਨਹੀਂ ਸਕਦੀ, ਕਿਉਂਕਿ ਪਰਮੇਸ਼ਵਰ ਦਾ ਵਚਨ ਮੈਨੂੰ ਦੱਸਦਾ ਕਿ ਮੈਂ ਤੈਨੂੰ ਹੱਦੋਂ ਵੱਧ ਫਤਿਹ ਬਖਸ਼ੀ ਆ। ਹੁਣ ਉਹਨਾਂ ਸਾਰੀਆਂ ਚੀਜ਼ਾਂ ਤੇ ਮੈਂ ਪਰਮੇਸ਼ਵਰ ਦੇ ਸਾਮਰਥ ਦੇ ਨਾਲ, ਪਰਮੇਸ਼ਵਰ ਜੀ ਦੇ ਫੇਵਰ ਦੇ ਨਾਲ, ਜਿਹੜਾ ਸੁਪਰ ਨੈਚੁਰਲ ਤਰੀਕੇ ਨਾਲ ਮੇਰੇ ਨਾਲ ਕੰਮ ਕਰਦਾ ਆ, ਮੈਂ ਫਤਿਹ ਪਾ ਲਈ ਆ ਜਿਹੜੇ ਅੱਜ ਤੱਕ ਮੇਰੇ ਤੋਂ ਫਤਿਹ ਨਹੀਂ ਹੋ ਸਕੇ ਸੀਗੇ।
ਪ੍ਰਭੂ, ਤੁਸੀਂ ਸਾਨੂੰ ਹਰ ਮੈਦਾਨ 'ਚ ਫਤਿਹ ਦਿੱਤੀ ਆ। ਤੁਸੀਂ ਸਾਨੂੰ ਸਰਕਾਰੇ ਦਰਬਾਰੇ ਫਤਿਹ ਦਿੱਤੀ ਆ। ਪ੍ਰਭੂ, ਤੁਸੀਂ ਸਾਨੂੰ ਸਾਡੇ ਦੋਸਤਾਂ ਮਿੱਤਰਾਂ ਦੇ ਵਿੱਚ ਫਤਿਹ ਬਖਸ਼ੀ ਆ। ਤੁਸੀਂ ਸਾਨੂੰ ਸਾਡੇ ਸਕੂਲ, ਕਾਲਜ ਤੇ ਯੂਨੀਵਰਸਿਟੀ ਦੇ ਵਿੱਚ ਫਤਿਹ ਬਖਸ਼ੀ ਆ। ਤੁਸੀਂ ਸਾਡੀ ਜੌਬ ਦੇ ਉੱਤੇ, ਸਾਡੇ ਬਿਜ਼ਨਸ ਦੇ ਉੱਤੇ, ਸਾਡੇ ਘਰ ਦੇ ਵਿੱਚ, ਪਿੰਡ ਦੇ ਵਿੱਚ, ਦੇਸ਼ ਦੇ ਵਿੱਚ, ਸਗੋਂ ਹਰੇਕ ਕੰਮ ਦੇ ਵਿੱਚ ਫਤਿਹ ਬਖਸ਼ੀ ਆ, ਜਿਹੜੇ ਕੰਮ ਮੇਰੇ ਪ੍ਰਭੂ ਤੁਸੀਂ ਸਾਡੀ ਜ਼ਿੰਦਗੀ ਦੇ ਵਿੱਚ ਠਹਿਰਾਏ ਆ। ਮੇਰਾ ਪਰਮੇਸ਼ਵਰ ਮੇਰਾ ਸਿਰ ਆ, ਵੈਰੀ ਮੇਰੇ ਪੈਰਾਂ ਦੇ ਥੱਲੇ ਆ। ਵੈਰੀ ਵਿੱਚ ਇੰਨੀ ਹਿੰਮਤ ਨਹੀਂ ਕਿ ਉਹ ਮੇਰੇ ਸਿਰ ਉੱਤੇ ਚੜ੍ਹ ਸਕੇ। ਮੇਰੇ ਸਿਰ ਦੇ ਉੱਤੇ ਮੇਰੇ ਪਰਮੇਸ਼ਵਰ ਦਾ ਹੱਥ ਆ, ਮੁਕਤੀ ਦਾ ਟੋਪ ਆ ਮੇਰੇ ਸਿਰ ਦੇ ਉੱਤੇ। ਪ੍ਰਭੂ, ਮੈਂ ਸ਼ੁਕਰਗੁਜ਼ਾਰ ਹਾਂ ਇਹਨਾਂ ਸ਼ਸਤਰਾਂ ਦੇ ਲਈ ਮੇਰੇ ਪ੍ਰਭੂ, ਜਿਹੜੇ ਤੁਸੀਂ ਸਾਨੂੰ ਦਿੱਤੇ ਆ, ਜਿਹੜੇ ਤੁਸੀਂ ਸਾਡੇ ਲਈ ਠਹਿਰਾਏ ਆ। ਪ੍ਰਭੂ, ਤੁਸੀਂ ਸਾਨੂੰ ਆਪਣੇ ਧੀਆਂ ਪੁੱਤਰ ਬਣਾਇਆ, ਅਸੀਂ ਤੁਹਾਡੇ ਧੰਨਵਾਦ ਕਰਦੇ ਮੇਰੇ ਪ੍ਰਭੂ। ਪ੍ਰਭੂ ਪਿਤਾ ਪਰਮੇਸ਼ਵਰ, ਤੁਸੀਂ ਸਾਨੂੰ ਸ਼ਾਹੀ ਘਰਾਣੇ ਦੇ ਵਾਰਿਸ ਬਣਾ ਲਿਆ, ਅਸੀਂ ਸ਼ੁਕਰਗੁਜ਼ਾਰ ਹਾਂ ਮੇਰੇ ਪਿਆਰੇ ਪ੍ਰਭੂ ਜੀ। ਪ੍ਰਭੂ, ਤੁਸੀਂ ਸਾਡੇ ਲਈ ਸਵਰਗਾਂ ਦੇ ਵਿੱਚ ਨਿਵਾਸ ਸਥਾਨ ਤਿਆਰ ਕੀਤੇ, ਅਸੀਂ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਤੁਸੀਂ ਸਾਨੂੰ ਆਪਣੇ ਵਚਨ ਦੇ ਗਹਿਰੇ ਮੁਕਾਸ਼ਫੇ ਦਿੰਨੇ, ਅਸੀਂ ਸ਼ੁਕਰਗੁਜ਼ਾਰ ਹਾਂ। ਵਚਨ ਦੇ ਵਿੱਚ ਲਿਖਿਆ, ਮੈਂ ਔਖੀਆਂ ਗੱਲਾਂ ਤੁਹਾਨੂੰ ਸਿਖਾਵਾਂਗਾ। ਪ੍ਰਭੂ, ਮੈਂ ਯਕੀਨ ਕਰਦੀ ਹਾਂ ਤੁਸੀਂ ਆਪਣੇ ਭੇਤ ਸਾਡੇ ਉੱਤੇ ਜ਼ਾਹਿਰ ਕਰਦੇ ਆ। ਉਹ ਗੱਲਾਂ ਜਿਹੜੀਆਂ ਗਿਆਨੀਆਂ ਤੋਂ ਛੁਪੀਆਂ ਹੋਈਆਂ, ਇਸ ਧਰਤੀ ਦੇ ਜੋਤਸ਼ੀਆਂ ਕੋਲੋਂ ਛੁਪੀਆਂ ਹੋਈਆਂ ਅਤੇ ਵਿਗਿਆਨੀਆਂ ਕੋਲੋਂ ਵੀ ਛੁਪੀਆਂ ਹੋਈਆਂ, ਮੇਰੇ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਨੇ ਪਵਿੱਤਰ ਆਤਮਾ ਦੇ ਰਾਹੀਂ ਆਪਣੇ ਲੋਕਾਂ ਦੇ ਉੱਤੇ ਪ੍ਰਗਟ ਕੀਤੀਆਂ। ਪ੍ਰਭੂ, ਤੁਸੀਂ ਆਪਣੀ ਦਾਸੀ ਦੇ ਉੱਤੇ ਪ੍ਰਗਟ ਕਰਦੇ ਆ, ਅਸੀਂ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ ਜੀ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਅਸੀਂ ਦੁਆ ਮੰਗਦੇ ਹਾਂ, ਜ਼ਿੰਦਗੀ ਭਰ ਮੇਰੇ ਪ੍ਰਭੂ ਅਸੀਂ ਵਫਾਦਾਰੀ ਦੇ ਨਾਲ ਚੱਲ ਸਕੀਏ, ਇਮਾਨਦਾਰੀ ਦੇ ਨਾਲ ਚੱਲ ਸਕੀਏ, ਸਮਝਦਾਰੀ ਦੇ ਨਾਲ ਜਿਹੜੀ ਪਾਕ ਰੂਹ ਦੇ ਵੱਲੋਂ ਅਸੀਂ ਚੱਲ ਸਕੀਏ। ਮੇਰੇ ਪਿਆਰੇ ਪ੍ਰਭੂ ਜੀ, ਸਾਡੇ ਰੂਹ, ਜਿਸਮ, ਜਾਨ ਦੇ ਉੱਤੇ ਆਪਣਾ ਕਬਜ਼ਾ ਕਰ ਲਵੋ ਮੇਰੇ ਪਿਤਾ ਪਰਮੇਸ਼ਵਰ, ਆਪਣਾ ਇਖਤਿਆਰ ਲੈ ਲਵੋ ਮੇਰੇ ਪ੍ਰਭੂ ਜੀ। ਸਾਡੇ ਮਨ ਦੀਆਂ ਵਾਗਡੋਰਾਂ ਨੂੰ ਆਪਣੇ ਹੱਥਾਂ ਵਿੱਚ ਲੈ ਲਵੋ ਮੇਰੇ ਪਿਤਾ ਪਰਮੇਸ਼ਵਰ ਜੀ।
ਕੋਈ ਵੀ ਬੁਰਾ ਖਿਆਲ ਸਾਡੇ ਮਨ ਦੇ ਅੰਦਰ ਟਿਕ ਨਾ ਸਕੇ। ਪ੍ਰਭੂ, ਹੁਣ ਸਾਡੇ ਮਨ ਦੇ ਵਿੱਚ ਤੁਹਾਡਾ ਭੈ ਹੋਵੇ ਮੇਰੇ ਪਿਤਾ ਪਰਮੇਸ਼ਵਰ। ਸਾਡੇ ਮਨ ਦੇ ਵਿੱਚ ਤੁਹਾਡੇ ਵਚਨ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਮੇਰੇ ਪ੍ਰਭੂ, ਇਹ ਅੱਖਾਂ ਤੁਹਾਡੇ ਦਰਸ਼ਨ ਕਰਨ ਮੇਰੇ ਪਿਤਾ ਪਰਮੇਸ਼ਵਰ, ਦਰਸ਼ਨਾਂ ਨੂੰ ਦੇਖਣ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਸਾਡੇ ਉੱਤੇ ਆਪਣੇ ਮਸਹ ਦੇ ਤੇਲ ਨੂੰ ਵਹਾ ਦਿਓ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ ਜੀ, ਵਚਨ ਦੇ ਵਿੱਚ ਲਿਖਿਆ ਆ, ਮੰਗੋ ਤੇ ਤੁਹਾਨੂੰ ਦਿੱਤਾ ਜਾਊਗਾ। ਐ ਮੇਰੇ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ, ਲਸ਼ਕਰਾਂ ਦੇ ਖੁਦਾ, ਪਾਤਸ਼ਾਹਾਂ ਦੇ ਪਾਤਸ਼ਾਹ, ਸ਼ਹਿਨਸ਼ਾਹ ਪਰਮੇਸ਼ਵਰ, ਅੱਜ ਤੁਹਾਡੀ ਦਾਸੀ ਤੁਹਾਡੀ ਹਜ਼ੂਰੀ ਦੇ ਵਿੱਚੋਂ ਮੇਰੇ ਪ੍ਰਭੂ ਉਸ ਮਸਹ ਦੇ ਤੇਲ ਨੂੰ ਮੰਗਦੀ ਆ ਜਿਹਦਾ ਸਾਹਮਣਾ ਕੋਈ ਨਹੀਂ ਕਰ ਸਕਦਾ, ਜਿਹੜਾ ਮਸਹ ਹੋਰ ਕਿਸੇ ਥਾਂ ਤੋਂ ਨਹੀਂ ਮਿਲਦਾ ਮੇਰੇ ਪ੍ਰਭੂ, ਪਰ ਤੁਹਾਡੀ ਹਜ਼ੂਰੀ ਦੇ ਵਿੱਚੋਂ ਆ ਪਾਕ ਰੂਹ ਦਾ ਮਸਹ। ਮੇਰੇ ਪ੍ਰਭੂ, ਆਪਣਾ ਮਸਹ ਸਾਡੇ ਉੱਤੇ ਉੜੇਲ ਦਿਓ ਮੇਰੇ ਪਿਤਾ ਪਰਮੇਸ਼ਵਰ, ਲੱਦ ਦਿਓ ਮੇਰੇ ਪ੍ਰਭੂ, ਸਾਡੇ ਪਿਆਲੇ ਨੂੰ ਭਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਤੁਹਾਡਾ ਮਸਹ ਮੇਰੇ ਸਿਰ ਤੋਂ ਹੁੰਦਾ ਹੋਇਆ ਪੈਰ ਦੀ ਤਲੀ ਤੱਕ ਰਚ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਤੁਹਾਡਾ ਮਸਹ ਮੇਰੇ ਮਾਸ ਵਿੱਚ, ਮੇਰੀਆਂ ਹੱਡੀਆਂ ਵਿੱਚ, ਮੇਰੇ ਲਹੂ ਦੇ ਵਿੱਚ, ਮੇਰੀ ਨਾੜ ਨਾੜ ਦੇ ਵਿੱਚ ਕੰਮ ਕਰੇ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ, ਜਿੱਦਾਂ ਤੁਹਾਡੇ ਨਬੀ ਦੀਆਂ ਹੱਡੀਆਂ ਨੂੰ ਛੂਹ ਜਾਣ ਦੇ ਨਾਲ ਮੁਰਦਾ ਜੀ ਉੱਠਿਆ, ਇਹ ਉਸ ਨਬੀ ਦੀ ਸਾਮਰਥ ਕਰਕੇ ਨਹੀਂ ਪਰ ਤੁਹਾਡੇ ਮਸਹ ਦਾ ਕਰਕੇ ਹੋਇਆ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਉਹੀ ਮਸਹ ਅਸੀਂ ਸਾਡੇ ਉੱਤੇ, ਸਾਡੇ ਲਹੂ ਮਾਸ ਹੱਡੀਆਂ ਦੇ ਉੱਤੇ ਮੰਗਦੇ ਆ ਮੇਰੇ ਪ੍ਰਭੂ। ਤੁਸੀਂ ਕਿਹਾ ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ, ਔਰ ਵਚਨ 'ਚ ਲਿਖਿਆ ਨਿਹਚਾ ਅਣਡਿੱਠ ਵਸਤਾਂ ਦਾ ਯਕੀਨ ਆ, ਔਰ ਮੈਂ ਯਕੀਨ ਕਰ ਲਿਆ ਆ ਮੇਰੇ ਪਰਮੇਸ਼ਵਰ ਦੇ ਉੱਤੇ, ਕਿਉਂਕਿ ਅਸਮਾਨ ਤੇ ਧਰਤੀ ਆਪਣੀ ਜਗ੍ਹਾ ਤੋਂ ਖਿਸਕ ਸਕਦੇ, ਪਰ ਮੇਰੇ ਪਰਮੇਸ਼ਵਰ ਦੇ ਵਾਅਦੇ ਤੇ ਵਚਨ ਸਦਾ ਲਈ ਅਟਲ ਆ। ਮੈਂ ਯਕੀਨ ਕਰਦੀ ਹਾਂ ਹੁਣ ਪਰਮੇਸ਼ਵਰ ਜੀ ਦਾ ਮਸਹ ਮੇਰੇ ਉੱਤੇ ਇਦਾਂ ਹੀ ਆਉਂਦਾ ਆ ਜਿੱਦਾਂ ਪਰਮੇਸ਼ਵਰ ਦੇ ਨਬੀ ਦੇ ਉੱਤੇ। ਪ੍ਰਭੂ, ਤੁਹਾਡਾ ਮਸਹ ਸਾਡੇ ਕੱਪੜਿਆਂ ਦੇ ਵਿੱਚ ਕੰਮ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ, ਜਿੱਦਾਂ ਪਤਰਸ ਦੇ ਕੱਪੜਿਆਂ ਦੇ ਵਿੱਚ ਕਰਦਾ ਸੀ ਮੇਰੇ ਪ੍ਰਭੂ। ਤੁਹਾਡਾ ਮਸਹ ਮੇਰੇ ਪ੍ਰਭੂ ਸਾਡੇ ਪਰਛਾਵੇਂ ਦੇ ਵਿੱਚ ਕੰਮ ਕਰੇ ਜਿੱਦਾਂ ਤੁਹਾਡੇ ਚੇਲਿਆਂ ਦੇ ਪਰਛਾਵੇਂ ਦੇ ਵਿੱਚ ਕੰਮ ਕਰਦਾ ਸੀ ਮੇਰੇ ਪਿਤਾ ਪਰਮੇਸ਼ਵਰ।
ਓ ਮੇਰੇ ਪਿਆਰੇ ਪ੍ਰਭੂ, ਤੁਹਾਡਾ ਮਸਾ ਸਾਡੇ ਸ਼ਬਦਾਂ ਦੇ ਰਾਹੀਂ ਕੰਮ ਕਰੇ ਮੇਰੇ ਪ੍ਰਭੂ, ਜਿੱਦਾਂ ਮੂਸਾ ਦੇ ਸ਼ਬਦਾਂ ਰਾਹੀਂ ਕੀਤਾ ਮੇਰੇ ਪ੍ਰਭੂ, ਜਿੱਦਾਂ ਏਲੀਆ ਤੇ ਅਲੀਸ਼ਾ ਦੇ ਸ਼ਬਦਾਂ ਦੇ ਰਾਹੀਂ ਕੀਤਾ ਮੇਰੇ ਪਿਤਾ ਪਰਮੇਸ਼ਵਰ। ਮੇਰੇ ਪਿਆਰੇ ਪ੍ਰਭੂ, ਤੁਸੀਂ ਸਾਨੂੰ ਆਪਣੇ supernatural, super powerful and fresh anointing ਦੇ ਨਾਲ ਅਨੋਇੰਟ ਕਰ ਦਿਓ ਮੇਰੇ ਪਿਤਾ ਪਰਮੇਸ਼ਵਰ। ਬਹੁਤਾਇਤ ਦੀ ਆਸ਼ੀਸ਼, ਬਹੁਤਾਇਤ ਦਾ ਮਸਾ, ਅਲੌਕਿਕ ਮਸਾ ਮੇਰੇ ਪਿਤਾ ਪਰਮੇਸ਼ਵਰ ਤੁਸੀਂ ਸਾਨੂੰ ਦਿਓ, ਸਾਨੂੰ ਭਰ ਦਿਓ ਮੇਰੇ ਪ੍ਰਭੂ, ਉਹ ਮਸਾ ਉਛਲੇ ਮੇਰੇ ਪਿਤਾ ਪਰਮੇਸ਼ਵਰ। ਔਰ ਜੇ ਕੋਈ ਸਾਡੇ ਨੇੜੇ ਬੈਠੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਉਹ ਮਸਾ ਨੂੰ ਮਹਿਸੂਸ ਕਰ ਸਕੇ। ਪਰਮੇਸ਼ਵਰ ਦਾ ਮਸਾ ਰੋਗੀਆਂ ਨੂੰ ਚੰਗਿਆਂ ਕਰੇ, ਦੁਸ਼ਟ ਦੇ ਜਕੜਿਆਂ ਨੂੰ ਆਜ਼ਾਦ ਕਰੇ। ਪ੍ਰਭੂ ਤੁਹਾਡਾ ਨੂਰ ਸਾਡੇ ਚਿਹਰਿਆਂ ਦੇ ਉੱਤੇ ਚਮਕੇ, ਤੁਹਾਡਾ ਜਲਾਲ ਸਾਡੇ ਉੱਤੇ ਜ਼ਾਹਿਰ ਹੋ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਤਾ ਪਰਮੇਸ਼ਵਰ, ਤੁਹਾਡਾ ਹੱਥ ਸਾਡੇ ਨਾਲ ਨਜ਼ਰ ਆਏ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ ਜਦੋਂ ਓਪਰੇ ਸਾਨੂੰ ਦੇਖਣ ਤੇ ਤੁਹਾਡੀ ਤਸਵੀਰ ਉਹਨਾਂ ਨੂੰ ਸਾਡੇ ਅੰਦਰ ਨਜ਼ਰ ਆਏ ਮੇਰੇ ਪ੍ਰਭੂ ਜੀ। ਸਾਡੇ ਸੁਭਾਅ ਦੇ ਵਿੱਚੋਂ ਤੁਹਾਡਾ ਸੁਭਾਅ ਨਜ਼ਰ ਆਏ ਮੇਰੇ ਪ੍ਰਭੂ। ਸਾਡੇ ਕੰਮਾਂ ਦੇ ਵਿੱਚੋਂ ਤੁਹਾਡੇ ਕੰਮ ਨਜ਼ਰ ਆਉਣ ਮੇਰੇ ਪ੍ਰਭੂ ਜੀ। ਸਾਡੇ ਚਿਹਰਿਆਂ ਤੇ ਤੁਹਾਡਾ ਨੂਰ ਹੋਏ ਮੇਰੇ ਪਿਤਾ ਪਰਮੇਸ਼ਵਰ। ਸਾਡੀ ਜੀਭ ਚੋਂ ਤੁਹਾਡੇ ਸ਼ਬਦ ਉਚਾਰਨ ਕੀਤੇ ਜਾਣ ਮੇਰੇ ਪਿਤਾ ਪਰਮੇਸ਼ਵਰ। ਸਾਡੇ ਅੰਦਰ ਮੇਰੇ ਪ੍ਰਭੂ ਸਾਡਾ ਰੂਹ ਸਗੋਂ ਪਾਕ ਰੂਹ ਵਸੇ ਮੇਰੇ ਪਿਤਾ ਪਰਮੇਸ਼ਵਰ। ਓ ਮੇਰੇ ਪਿਤਾ ਪਰਮੇਸ਼ਵਰ, ਸਾਨੂੰ ਚੱਲਦੀ ਫਿਰਦੀ ਮਸੀਹ ਦੀ ਚਿੱਠੀ ਬਣਾ ਲਓ ਮੇਰੇ ਪ੍ਰਭੂ। ਅਸੀਂ ਚੱਲਦੀ ਫਿਰਦੀ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੀ ਜਿੰਦਾ ਹੈਕਲ ਬਣ ਜਾਈਏ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਲੋਕ ਸਾਨੂੰ ਯਹੋਵਾ ਦੇ ਸੇਵਾਦਾਰ ਆਖਣ ਮੇਰੇ ਪ੍ਰਭੂ ਜੀ। ਕੌਮਾਂ ਸਾਨੂੰ ਯਿਸੂ ਮਸੀਹ ਦੇ ਚੇਲੇ ਆਖਣ ਮੇਰੇ ਪਿਤਾ ਪਰਮੇਸ਼ਵਰ। ਔਰ ਸਾਡੀ ਜ਼ਿੰਦਗੀ ਦੇ ਵਿੱਚ ਯਿਸੂ ਨਜ਼ਰ ਆਏ, ਸਾਡਾ ਮੁਕਤੀ ਦਾਤਾ, ਸਾਡਾ ਪਿਆਰਾ ਮਿੱਤਰ, ਸਾਡਾ ਪਿਆਰਾ ਸਖਾ, ਸਾਡਾ ਭਰਾ, ਸਾਡਾ ਪ੍ਰਭੂ ਤੇ ਸਾਡਾ ਗੁਰੂ ਸਾਡੀ ਜ਼ਿੰਦਗੀ ਦੇ ਵਿੱਚ ਨਜ਼ਰ ਆਏ ਮੇਰੇ ਪਿਤਾ ਪਰਮੇਸ਼ਵਰ।
ਆਓ ਆਪਾਂ ਪਾਸਟਰ ਦਿਓਲ ਜੀ ਦੀ ਇਸ ਵੀਡੀਓ ਨੂੰ ਦੇਖੀਏ, ਜਿਹਦੇ ਵਿੱਚ ਉਹ ਉਹਦੀ ਕਿਰਪਾ ਬਾਰੇ, ਗ੍ਰੇਸ ਬਾਰੇ ਸਮਝਾ ਰਹੇ ਕਿ ਉਹਦੀ ਦਇਆ ਕਿੰਨੀ ਵੱਡੀ ਹੈ, ਸਭ ਤੋਂ ਜ਼ਰੂਰੀ ਕਿ ਆਪਾਂ ਨੂੰ ਕਿਸ ਤਰ੍ਹਾਂ ਪਰਮੇਸ਼ਵਰ ਦੇ ਨੇੜੇ ਜਾਣਾ ਚਾਹੀਦਾ। ਆਓ ਆਪਾਂ ਇਸ ਵੀਡੀਓ ਨੂੰ ਦੇਖੀਏ ਪੂਰਾ, ਔਰ ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਪੂਰਾ ਦੇਖਣ ਲਈ। ਸੱਚਮੁੱਚ ਪਰਮੇਸ਼ਵਰ ਬਹੁਤ ਹੀ ਦਇਆਵਾਨ ਹੈ ਤੇ ਸੱਚਮੁੱਚ ਉਹਦੇ ਨੇੜੇ ਹੀ ਰਹਿਣਾ ਚਾਹੀਦਾ ਹੈ ਸਾਨੂੰ। ਔਰ ਜਦੋਂ ਹੀ ਆਪਾਂ ਉਹ ਤੋਂ ਦੂਰ ਹੁੰਦੇ ਹਾਂ ਤਾਂ ਆਪਾਂ ਫਿਰ ਮੁਸੀਬਤ ਦੇ ਵਿੱਚ ਪੈ ਜਾਂਦੇ। ਇਸ ਕਰਕੇ ਪਰਮੇਸ਼ਵਰ ਦੇ ਨੇੜੇ ਜ਼ਰੂਰ ਰਹੋ। ਔਰ ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਇਸ ਵੀਡੀਓ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ ਚੈਨਲ ਨੂੰ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਮਿਲਦੇ ਇੱਕ ਹੋਰ ਵੀਡੀਓ ਦੇ ਵਿੱਚ, ਤਬ ਤੱਕ ਕੇ ਲਈ ਜੈ ਮਸੀਹ ਕੀ, ਹਾਲੇਲੂਇਆ, ਆਮੀਨ।